ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਹੈ ਕਿ ਅਸੀਂ ਵੱਡੀ ਮੱਛੀ ਫੜਨੀ ਹੈ, ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ, ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ। ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ, ਤਾਂ ਉੱਥੇ ਹੀ ਮੁੱਖ ਮੰਤਰੀ ਦੀ ਮਨਸ਼ਾ ਤੇ ਵੀ ਸਵਾਲ ਚੁੱਕੇ ਗਏ ਨੇ। ਕਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਮੌਤਾਂ ਦੀ ਗਿਣਤੀ ਵੱਧ ਰਹੀ ਹੈ, ਪਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨਸ਼ੇ ਨੂੰ ਠੱਲ ਪਾਉਣ ਦੇ ਲਈ ਹਰ ਪਾਸਿਓਂ ਫੇਲ ਹੋ ਰਹੇ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਵੱਡਾ ਦਾਅਵਾ ਕੀਤਾ ਸੀ ਕਿ ਮਹਿਜ਼ 4 ਮਹੀਨਿਆਂ 'ਚ ਨਸ਼ਾ ਖਤਮ ਕੀਤਾ ਜਾ ਸਕਦਾ ਹੈ, ਪਰ ਸਿਰਫ ਪੁਲਿਸ ਦੇ ਹੱਥ ਖੁੱਲੇ ਛੱਡ ਦਿਓ। ਨਾਲ ਹੀ ਭਗਵੰਤ ਮਾਨ ਵੱਲੋਂ ਵੱਖ-ਵੱਖ ਸਮੇਂ ਦਾਅਵੇ ਕੀਤੇ ਗਏ ਸਨ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ ਰੋਡ ਮੈਪ ਤਿਆਰ ਕੀਤਾ ਜਾ ਚੁੱਕਾ ਹੈ, ਪਰ ਹਾਲੇ ਤੱਕ ਇਸ ਨੂੰ ਲੈ ਕੇ ਕੋਈ ਵੀ ਨਤੀਜੇ ਸਾਹਮਣੇ ਨਹੀਂ ਆਏ। ਉਲਟਾ ਨਸ਼ਾ ਹੋਰ ਪੈਰ ਫੈਲਾ ਚੁੱਕਿਆ। ਉਧਰ ਐਸਟੀਐਫ ਦੇ ਵੱਲੋਂ ਮੋਹਾਲੀ ਦੇ ਵਿੱਚ ਫਰੀਦਕੋਟ ਵਿਖੇ ਤੈਨਾਤ ਇੱਕ ਹਵਲਦਾਰ ਤੋਂ ਬਰਾਮਦ ਅੱਧਾ ਕਿਲੋ ਹੈਰੋਇਨ ਨੂੰ ਲੈ ਕੇ ਵੀ ਫਰੀਦਕੋਟ ਪੁਲਿਸ ਤੇ ਸਵਾਲ ਚੁੱਕੇ ਗਏ ਨੇ।
ਤੁਹਾਡਾ ਧੰਨਵਾਦ ਜੀ, ਤੁਸੀਂ ਸਾਰੇ ਬੜੇ ਛੋਟੇ ਨੋਟਿਸ ਤੇ ਆਏ ਹੋ। ਇਸ਼ੂ ਇੱਕ ਬੜਾ ਗੰਭੀਰ ਇਸ਼ੂ, ਬੜਾ ਚਿੰਤਾਜਨਕ, ਇੱਕ ਇਹੋ ਜਿਹਾ ਇਸ਼ੂ, ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਜਿਸ ਮੁੱਦੇ ਨੇ। ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ, ਉਹ ਮੋਹਾਲੀ ਹੈਰੋਇਨ ਵੇਚਣ ਗਿਆ, ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉੱਥੇ ਕਾਬੂ ਕੀਤਾ। ਅੱਜ ਹਾਲਾਤ ਜਿਹੜੇ ਬਣੇ ਆ ਪੰਜਾਬ ਦੇ, ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰੱਗ ਓਵਰਡੋਜ਼ ਨਾਲ 5 ਬੰਦਿਆਂ ਦੀ ਡੈਥ ਹੋ ਗਈ ਜੀ, ਅੱਜ ਡਰੱਗ ਓਵਰਡੋਜ਼ ਨਾਲ 7 ਬੰਦਿਆਂ ਦੀ ਡੈਥ ਹੋ ਗਈ, ਇੱਕ ਪਿੰਡ ਦੇ ਵਿੱਚ ਡਰੱਗ ਓਵਰਡੋਜ਼ ਨਾਲ 4 ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰੱਗ ਤੇ ਰੋਕ ਦੀ ਲਾਉਣੀ, ਡਰੱਗ ਜਿਹੜੇ ਸਮਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ, ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਹਦੂੰ ਵੱਡੀ ਚਿੰਤਾ ਦਾ ਵਿਸ਼ਾ ਕੀ। ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ, ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ, ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ।
ਤੁਸੀਂ ਦੇਖੋ, ਆਹ ਖਬਰ ਅੱਜ ਲੱਗੀ ਹੈ, ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ, ਤਕਰੀਬਨ ਅੱਧਾ ਕਿਲੋ ਹੀਰੋਇਨ ਨਾਲ ਮੋਹਾਲੀ ਕਾਬੂ ਕੀਤਾ ਪੁਲਿਸ। ਹੁਣ ਇਹ ਜਿਹੜੀ ਮਹਿਲਾ ਸਾਥੀ ਹੈ ਉਹਦੀ ਨਵਦੀਪ ਕੌਰ, ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਹੈ, ਉਹ ਪਹਿਲਾਂ ਹੀ 6 ਕ੍ਰਿਮੀਨਲ ਕੇਸਿਸ ਦੇ ਵਿੱਚ ਬੁੱਕਡ ਹੈ, ਜਿਹਦੇ ਚੋਂ 3 ਡਰੱਗ ਸਮਗਲਿੰਗ ਨਾਲ ਰਿਲੇਟਡ ਹੈ, ਹੈਬਿਚੁਅਲ ਹੈ। ਮੈਂ ਤੁਹਾਨੂੰ ਰੁਕਾ ਪੜ੍ਹ ਕੇ ਦੱਸੂੰਗਾ ਜਿਹੜਾ ਐਸਟੀਐਫ ਨੇ ਲਿਖਿਆ। ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਤੋਂ ਇਹ ਮੋਹਾਲੀ ਦੇ ਏਰੀਏ 'ਚ ਗੁਰਮੀਤ ਸਿੰਘ ਤੇ ਨਵਦੀਪ ਕੌਰ ਡਰੱਗਸ ਦਾ ਕੰਮ ਕਰ ਰਹੇ। ਸੋ ਇੱਕ ਟਿਪ ਆਫ ਮਿਲੀ, ਇੱਕ ਮੁਖਬਰੀ ਮਿਲੀ, ਜਿਹਦੇ ਨਾਲ ਐਸਟੀਐਫ ਨੇ ਇਹਨਾਂ ਨੂੰ ਕਾਬੂ ਕੀਤਾ। ਹੁਣ ਐਸਟੀਐਫ ਦੇ ਅਫਸਰ ਇਹ ਗੱਲ ਕਹਿ ਰਹੇ ਹੈ ਕਿ ਅਸੀਂ ਇਹਨਾਂ ਦੇ ਫੋਨ ਛਾਣ ਰਹੇ ਹਾਂ ਤੇ ਫੋਨਾਂ ਦੇ ਵਿੱਚੋਂ ਅਸੀਂ ਦੇਖਾਂਗੇ ਕਾਲ ਰਿਕਾਰਡ ਚੋਂ ਕਿ ਇਹਨਾਂ ਦੇ ਕਲਾਇੰਟਸ ਅੱਗੇ ਕੌਣ ਕੌਣ ਆ, ਉਹਨਾਂ ਨੂੰ ਫੜਾਂਗੇ। ਮੈਂ ਹੈਰਾਨ ਹੈ ਜੀ ਇੱਕ ਗੱਲ ਤੇ, ਵੇਖੋ ਇੱਥੇ ਵੀ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ। ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ, ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਹੈ ਕਿ ਅਸੀਂ ਵੱਡੀ ਮੱਛੀ ਫੜਨੀ ਹੈ, ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ, ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ ਉਹਨਾਂ ਪ੍ਰਤੀ ਹੋਰ ਅਪਰੋਚ ਹੈ। ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ, ਕਹਿੰਦੇ ਅਸੀਂ ਕਲਾਇੰਟਸ ਫੜਨੇ ਆ, ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਇਰ ਕੌਣ ਹੈ, ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਹੈ, ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ। ਹੁਣ ਤੁਸੀਂ ਵੇਖੋ, ਆ ਰੁਕਾ ਕੱਲ ਪੁਲਿਸ ਨੇ ਉੱਥੇ ਐਸਟੀਐਫ ਨੇ ਕੱਟਿਆ, ਜਿਹਦੇ 'ਚ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਖਬਰੀ ਮਿਲੀ। ਇਹਨਾਂ ਕੋਲੇ ਵੋਕਸਵੈਗਨ ਦੀ ਪੋਲੋ ਕਾਰ ਸੀ CH01 CB 6900, ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੋਹਾਲੀ ਏਰੀਆ ਦੇ ਵਿੱਚ ਹੀਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸੀ। ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ, ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ? ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸਦਾ। ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ, ਰੋਜ਼ ਖਬਰਾਂ ਲੱਗਣ ਲੱਗ ਗਈਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ 14 ਡੈਥਸ ਇਨ 14 ਡੇਜ਼, ਆ ਖਬਰ ਲੱਗੀ। In just one week, 5 youths die of drug overdose in Bathinda, ਇਹ ਖਬਰ ਲੱਗੀ। ਤਰਨਤਾਰਨ ਦੇ ਪਿੰਡ 'ਚ 4 ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ 'ਚ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ।
ਬਾਘੇ ਪੁਰਾਣੇ ਦੇ ਪਿੰਡ 'ਚ 7 ਦਿਨਾਂ 'ਚ ਇੱਕੋ ਪਿੰਡ ਭਲੂਰ 2 ਬੰਦਿਆਂ ਦੀ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਮੈਂ ਕਹੂੰਗਾ, ਇੱਕ ਆਰਡਰ ਕੀਤਾ ਕਿ 10,000 ਪੁਲਿਸ ਕਰਮਚਾਰੀ ਜਿਹੜਾ ਥਾਣਿਆਂ 'ਚ ਕੰਮ ਕਰਦਾ ਲੋਅਰ ਰੈਂਕਸ ਦੇ ਵਿੱਚ, 10,000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਮੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ, ਉਹਨਾਂ ਨੂੰ ਬਦਲ ਰਹੇ ਆ ਤਾਂ ਕਿ ਨੈਕਸਸ ਤੋੜਿਆ ਜਾ ਸਕੇ। ਹੁਣ ਇਹ ਨੈਕਸਸ ਕਿਵੇਂ ਟੁੱਟੂਗਾ? ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ। ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ, ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ। ਪਹਿਲਾਂ ਹੀ ਟੇਂਟਡ ਸੀ, ਪਿੱਛੇ ਜੇ ਬਹਾਲ ਹੋਇਆ ਸੀ, ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾਂ ਆਉਂਦਾ ਰਿਹਾ, ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ। ਹੁਣ ਅੱਜ ਕਾਗਜ਼ਾਂ 'ਚ ਆਰਡਰ ਤਾਂ ਕੋਟਕਪੂਰੇ ਬੋਲ ਰਹੇ ਅੱਜ ਤੱਕ, ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ 2 ਨੰਬਰ 'ਚ ਕਰ ਰਿਹਾ ਸੀ। ਕਿਹਦੇ ਹੁਕਮਾਂ ਤੇ ਇਹ ਜਵਾਬ ਦੇਵੇ ਫਰੀਦਕੋਟ ਪੁਲਿਸ, ਇਹ ਜਵਾਬ ਦੇਵੇ ਐਸਐਸਪੀ, ਇਹ ਜਵਾਬ ਦੇਵੇ ਭਗਵੰਤ ਮਾਨ। ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਹੇ ਹੈ, ਕਿਹਦੇ ਜ਼ੁਬਾਨੀ ਹੁਕਮਾਂ ਤੇ, ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ? ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ, ਮੋਹਾਲੀ ਜਾਂਦਾ ਸੀ ਆਪਦਾ ਹੈਰੋਇਨ ਦਾ ਧੰਦਾ ਕਰਨ, ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ? ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ, ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ। ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ। ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜ਼ਰੂਰ ਦਿਖਾਉਣੀ ਚਾਹੂੰਗਾ। ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਹੈ, ਪੁਲਿਸ ਕੋ ਫ੍ਰੀ ਹੈਂਡ ਦੋ, 10 ਦਿਨੋਂ ਮੇਂ ਖਤਮ ਹੋ ਜਾਏਗਾ। ਫਿਰ ਸਰਕਾਰ ਬਣੀ, ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ, ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ, ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਤੇ ਸਰਪ੍ਰਸਤੀ ਹੇਠ ਜਿਹੜਾ ਚੱਲ ਰਿਹਾ। ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੂੰਗਾ, ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ, ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ, ਉਹ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਰੱਖੂੰਗਾ।
नशा खत्म करने की है।
तो नशा खत्म हो सकता है। अगर हमारा मुख्यमंत्री ईमानदार है और ये नशा बेचने वालों से नहीं मिला हुआ, तो ये क्या करेगा?
ਇਹ 20 ਜੂਨ 2022,
ये डीजीपी को बुला के बोलेगा कि 10 दिन के अंदर एक एक सप्लायर जेल के अंदर होना चाहिए। पुलिस को खुला हाथ दे दो आप, पुलिस सारे नेटवर्क को जानती है। हमारी सरकार आएगी, मैं गारंटी दे रहा हूँ, आज एक नई गारंटी दे रहा हूँ, 3 महीने के अंदर, 4 महीने के अंदर नशा खत्म।
ਇਹ ਸਰਕਾਰ ਤੋਂ ਪਹਿਲਾਂ ਦੇ ਬਿਆਨ ਸੁਣ ਲਓ।
ਪੰਜਾਬ ਦੇ ਵਿੱਚ ਜਿਹੜੀ ਡਰੱਗ ਦੀ ਸਮੱਸਿਆ ਹੈ, ਉਹਦਾ ਪੂਰਾ ਰੋਡ ਮੈਪ ਤਿਆਰ ਕਰਕੇ ਦਿੱਤਾ ਗਿਆ ਹੈ।
ਮਈ 2022,
ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ, ਇਮੀਡੀਏਟਲੀ ਐਕਸ਼ਨ ਲਓ, ਸਖਤ ਤੋਂ ਸਖਤ ਪਰਚਾ ਪਾਇਆ ਜਾਵੇ। ये कागजों से बाहर निकल के हम इस पे लगे हुए हैं। मुझे उम्मीद है अगले महीने तक इस पे एक्शन करेंगे।
22 ਜੁਲਾਈ 2000।
ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਸਹਿਯੋਗ ਤੁਹਾਡਾ ਚਾਹੀਦਾ ਬਸ।
ਹੁਣ ਮੈਨੂੰ ਇਹ ਦੱਸੋ ਜੀ, ਜਨਵਰੀ 2022 ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਜੇ 10 ਦਿਨਾਂ 'ਚ ਖਤਮ ਕਰਾਂਗੇ। ਫਿਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ 2022 'ਚ ਕੀ ਰੋਡ ਮੈਪ ਤਿਆਰ ਹੋ ਗਿਆ। ਫਿਰ 15 ਅਗਸਤ, ਕਿੰਨੀਆਂ 15 ਅਗਸਤ ਆ ਗਈਆਂ, ਕਿੰਨੀਆਂ 26 ਜਨਵਰੀ ਟੱਪ ਗਈਆਂ। ਕਿੱਥੇ ਗਿਆ ਇਹ ਨਸ਼ੇ ਦੇ ਕਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ? ਕਾਬੂ ਕਰਨਾ ਤਾਂ ਛੱਡੋ, ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹੁੰਦਾ ਸਾਡੇ ਫਰੀਦਕੋਟ ਦੀ। ਆ ਬਾਜ਼ੀਗਰ ਬਸਤੀ 'ਚ ਸਾਡੇ ਇੱਕ ਆਂਗਣਵਾੜੀ ਸੈਂਟਰ ਹੈ, ਉਸ ਦੇ ਦੀਵਾਰ ਤੇ ਲਿਖਿਆ ਕਿ ਚਿੱਟਾ ਲਓ, ਆ ਐਰੋ ਬਣੀ ਹੈ, ਕਿੱਥੋਂ ਮਿਲਦਾ? ਚਿੱਟਾ ਲਓ, 1 ਕਿਲੋਮੀਟਰ 2 ਨੰਬਰ ਚੌਂਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ। ਇਹ ਆਂਗਣਵਾੜੀ ਸੈਂਟਰ, ਸਰਕਾਰੀ ਆਂਗਣਵਾੜੀ ਸੈਂਟਰ, ਸਰਕਾਰ ਦੀ ਦੀਵਾਰ ਤੇ ਲਿਖਿਆ ਹੋਇਆ। ਤੇ ਕੀ ਐਕਸ਼ਨ ਹੋਇਆ ਜੀ? ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਰਾਤੀ। ਇਹ ਆਇਡੈਂਟੀਫਾਈ ਕੀਤੇ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ? ਇਹ ਆਇਡੈਂਟੀਫਾਈ ਕੀਤੇ ਕਿ ਇਹ ਬੰਦੇ ਕੌਣ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ? ਨਹੀਂ, ਕਿਉਂਕਿ ਸਭ ਰਲੇ ਮਿਲੇ ਹੋਏ। ਤੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ, ਸੋ ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਜ਼ ਹੋਮ ਮਿਨਿਸਟਰ ਦੇਣਾ ਪੈਣਾ ਹੈ ਕਿ ਇੱਕ ਕਾਂਸਟੇਬਲ ਜਿਹਦੇ ਆਰਡਰ ਕੋਟਕਪੂਰੇ ਥਾਣੇ 'ਚ ਬੋਲ ਰਹੇ ਹੈ, ਸਰਕਾਰੀ ਹੁਕਮਾਂ ਮੁਤਾਬਕ, ਲਿਖਤੀ ਆਰਡਰਾਂ ਮੁਤਾਬਕ ਜਿਹਨੂੰ ਕੋਟਕਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਹੈ, ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ਬਾਨੀ ਹੁਕਮਾਂ ਤੇ, ਕਿਹਦੀ ਸਿਫਾਰਿਸ਼ ਤੇ ਤੇ ਇਲੀਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ?
ਕਿਉਂਕਿ ਆਰਡਰ ਨਹੀਂ ਆ ਉਹਦੇ, ਆਰਡਰ ਕੋਟਕਪੂਰੇ ਦੇ ਹੈ। ਸੋ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ, ਇਸ ਗੱਲ ਦਾ ਜਵਾਬ ਦੇਣ। ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ 'ਚੋਂ ਹੁੰਦੀ ਸੀ ਇੱਥੋਂ, ਉਹਦੇ ਵਾਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਦਿਓ, ਜਿੱਥੇ ਜੋ ਕੰਮ ਕਰਦਾ ਕਰੀ ਜਾ? ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ ਪੈਣ। ਧੰਨਵਾਦ।